ਸਿੰਘ ਸਾਹਿਬ, ਇੱਕ ਇਹ ਵੀ ਆ ਰਿਹਾ ਹੈ ਕਿ ਅੰਮ੍ਰਿਤਾ ਵੜਿੰਗ ਜੀ ਨੂੰ ਤੁਸੀਂ ਗਿੱਦੜਬਾਹਾ ਤੋਂ ਚੋਣ ਦੀ ਜਿਹੜੀ ਤਿਆਰੀ ਕਰ ਰਹੇ ਹੋ।
ਪਤਾ ਨਹੀਂ ਕਿੱਥੋਂ ਆ ਰਿਹਾ, ਮੈਨੂੰ ਲੱਗਦਾ ਤੇਰੇ ਮਨ 'ਚ ਹੀ ਇਕੱਲੇ ਦੇ ਆ ਰਿਹਾ ਹੈ, ਅਦਰਵਾਈਜ਼ ਤਾਂ ਹਜੇ ਕੁਝ ਨਹੀਂ ਆ ਰਿਹਾ। ਆਪਣੀ ਮਰਜ਼ੀ ਨਾਲ ਹੀ ਪੱਤਰਕਾਰ ਮੇਰੇ ਭਰਾ ਕਹਿ ਦਿੰਦੇ ਆ।
ਤੁਸੀਂ ਕਹਿ ਰਹੇ ਨਾ ਗਿੱਦੜਬਾਹਾ ਨਹੀਂ ਛੱਡਣਾ।
ਮੈਂ ਕੀ ਕਹਿ ਰਿਹਾ? ਗਿੱਦੜਬਾਹਾ ਛੱਡਣਾ, ਇਹਦਾ ਮਤਲਬ ਇਹ ਤਾਂ ਨਹੀਂ ਕਿ ਚੁਣਾਵ ਲੜਾਂਗੇ ਤਾਂ ਨਹੀਂ ਛੱਡਾਂਗੇ। ਹੁਣ ਮੈਂ ਵੜਿੰਗ ਪਿੰਡ 'ਚ ਰਹਿਣਾ, ਸੁਣ ਲਓ ਵੜਿੰਗ ਪਿੰਡ 'ਚ ਰਹਿਣਾ, ਮੈਂ ਵੜਿੰਗ ਪਿੰਡ ਛੱਡ ਤਾਂ ਨਹੀਂ ਰਿਹਾ।
ਜੀ,
ਮੇਰੇ ਕਹਿਣ ਦਾ ਮਤਲਬ ਤੁਸੀਂ ਇਹ ਕਿਹਾ ਕਰੋ, ਇਹ ਮੇਰਾ ਇੱਕ ਸਵਾਲ ਹੈ, ਨਾ ਕਿ ਇਹ ਵੀ ਸੁਣਨ ਨੂੰ ਆ ਰਿਹਾ ਹੈ। ਹਰ ਗੱਲ ਨੂੰ ਪੱਤਰਕਾਰ ਸਾਥੀ ਕਹਿੰਦੇ ਮੈਨੂੰ ਸੁਣਨ ਨੂੰ ਆ ਰਿਹਾ, ਨਹੀਂ, ਸੋ ਇਸ ਪ੍ਰਕਾਰ ਦੀ ਹਜੇ ਕੋਈ ਤਜਵੀਜ਼ ਨਹੀਂ ਹੈ।
ਤੁਹਾਡੇ ਵਰਕਰ ਹੀ ਕਹਿ ਰਹੇ।
ਕਾਂਗਰਸ ਹਾਈ ਕਮਾਂਡ ਜੋ ਫੈਸਲਾ ਕਰੇਗੀ, ਰਾਜਾ ਵੜਿੰਗ ਉਹ ਮੰਨੇਗਾ।
ਲੁਧਿਆਣਾ ਦੇ ਕਿਹੜੇ ਮੁੱਦੇ ਸਭ ਤੋਂ ਪਹਿਲਾਂ ਜਿਹੜੇ ਨੇ ਚੱਕੇ ਜਾਣਗੇ ਜਾਂ ਲੱਗਦਾ ਕਿ
ਹਜੇ ਮੈਂ ਧੰਨਵਾਦ ਕਰਦੇ ਹਾਂ। ਮੈਂ ਵਿਜ਼ਨ ਡਾਕੂਮੈਂਟ ਡਰਾਈਵ it ਦੇ ਨਾਮ ਤੇ ਆਪਾਂ ਲੋਕਾਂ ਨੂੰ ਦਿੱਤਾ ਸੀ। ਲੁਧਿਆਣਾ ਦੇ ਪ੍ਰਮੁੱਖ ਮੁੱਦੇ ਜਿਹੜੇ ਨੇ, ਜਿਵੇਂ ਐਨਵਾਇਰਮੈਂਟ ਦਾ ਇਸ਼ੂ ਹੈ, ਬੁੱਢੇ ਨਾਲੇ ਦਾ ਇਸ਼ੂ ਹੈ, ਇੰਡਸਟਰੀ ਦਾ ਇਸ਼ੂ ਹੈ, ਇਹਨਾਂ ਮੁੱਦਿਆਂ ਤੇ ਆਉਣ ਵਾਲੇ ਸਮੇਂ 'ਚ ਆਪਾਂ ਗੱਲ ਕਰਾਂਗੇ।
ਕੋਰ ਕਮੇਟੀ ਮੀਟਿੰਗ ਚੱਲ ਰਹੀ ਹੈ ਅਕਾਲੀ ਦਲ ਦੀ, ਤੁਹਾਨੂੰ ਲੱਗਦਾ ਹੈ ਕਿ ਵਿਚਾਰ ਕਰ ਰਹੇ ਨੇ ਕਿਵੇਂ ਹਾਰ ਹੋਈ ਹੈ?
ਮੇਰੀ ਰਾਏ ਹੈ ਕਿ ਜਿਵੇਂ ਇਆਲੀ ਸਾਹਿਬ ਨੇ ਕਿਹਾ, ਰਾਏ ਦਿੱਤੀ ਹੈ ਕਿ ਝੁੰਦਾ ਰਿਪੋਰਟ ਲਾਗੂ ਕਰ ਲੈਣੀ ਚਾਹੀਦੀ ਹੈ। ਸੁਖਬੀਰ ਜੀ ਨੂੰ ਮੈਂ ਇਹ ਰਾਏ ਦਿਆਂਗਾ ਕਿ ਬਹੁਤ ਅਕਾਲੀ ਦਲ ਦੀ ਵੱਡਾ ਇਤਿਹਾਸ ਰਿਹਾ ਹੈ, ਕੇਵਲ ਆਪਣੇ ਪਰਿਵਾਰਵਾਦ ਦੇ ਮੋਹ ਦੇ ਵਿੱਚ ਅਕਾਲੀ ਦਲ ਨੂੰ ਮਾਰਿਆ ਨਾ ਜਾਵੇ। ਮੇਰੇ ਬੜੇ ਸਤਿਕਾਰਯੋਗ ਨੇ, ਲੇਕਿਨ ਕਾਂਗਰਸ ਪਾਰਟੀ ਦਾ ਦੇਖ ਲਓ ਇਤਿਹਾਸ, ਸੀਤਾਰਾਮ ਕੇਸਰੀ ਜੀ ਵੀ ਬਣੇ ਔਰ ਅੱਜ ਉਸ ਪਾਰਟੀ ਨੂੰ ਖੜਗੇ ਸਾਹਿਬ ਚਲਾ ਰਹੇ ਨੇ। ਸੋ ਮੈਨੂੰ ਲੱਗਦਾ ਹੈ ਕਿ ਆਪਣੇ ਸਾਥੀ ਸਹਿਯੋਗੀ ਸੱਜਣਾ ਦੀ ਗੱਲ ਮੰਨਦਿਆਂ ਹੋਇਆਂ ਝੁੰਦਾ ਰਿਪੋਰਟ ਜਿਹੜੇ ਉਹ ਕਹਿੰਦੇ ਆ, ਉਹਦੇ ਤੇ ਜ਼ਰੂਰ ਵਿਚਾਰ ਕਰ ਲੈਣਾ ਅਕਾਲੀ ਦਲ ਨੂੰ ਚਾਹੀਦਾ ਹੈ। ਬਾਕੀ ਉਹਨਾਂ ਦਾ ਇੰਟਰਨਲ ਮਾਮਲਾ ਹੈ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਨਹੀਂ ਤਾਂ ਉਹ ਮੇਰੇ ਤੇ ਹੀ ਹੁਣੇ ਹੱਥ ਧੋ ਕੇ ਮੇਰੇ ਪਿੱਛੇ ਪੈ ਜਾਣਗੇ।
ਕੁਲਬੀਰ ਜੀਰਾ ਤੇ ਪਰਚਾ ਦਰਜ ਹੋਇਆ ਜਿਹੜਾ, ਤੁਹਾਨੂੰ ਉਸ
ਹਾਂ, ਬਿਲਕੁਲ ਨਜਾਇਜ਼ ਪਰਚਾ। ਕੁਲਬੀਰ ਜੀਰਾ ਜੀ ਉੱਥੇ ਉਪਸਥਿਤ ਨਹੀਂ ਸਨ, ਇਸ ਦੇ ਬਾਵਜੂਦ ਵੀ ਪਰਚਾ ਦਿੱਤਾ। ਉਹ ਧੰਨਵਾਦ ਕਰ ਰਹੇ ਸਨ। ਪਰਚਾ ਦੇਣ ਤੋਂ ਬਾਵਜੂਦ ਪੁਲਿਸ ਇਹ ਕਹਿੰਦੀ ਹੈ ਕਿ ਅਸੀਂ ਇਨਕੁਆਇਰੀ ਕਰਾਂਗੇ। ਪਹਿਲਾਂ ਤੁਸੀਂ ਪਰਚਾ ਹੀ ਕਿਉਂ ਦਿੰਦੇ ਹੋ ਜੇ ਤੁਸੀਂ ਇਨਕੁਆਇਰੀ ਕਰਨੀ ਹੈ ਤਾਂ? ਸੋ ਮੈਨੂੰ ਲੱਗਦਾ ਕਿ ਬਦਲਾਖੋਰੀ ਦੀ ਭਾਵਨਾ ਦਾ ਜਵਾਬ ਇਸ ਵਾਰੀ ਲੋਕਾਂ ਨੇ ਪਾਰਲੀਮੈਂਟ ਦੇ ਇਲੈਕਸ਼ਨ ਵਿੱਚ ਦਿੱਤਾ ਹੈ। ਕਿਸੇ ਨੂੰ ਜੇਲ੍ਹ ਭੇਜਣਾ, ਕਿਸੇ ਤੇ ਪਰਚਾ ਦੇਣ ਦੇ ਨਾਲ ਅਗਰ ਲੋਕ ਜਿੱਤੇ ਜਾਂਦੇ ਹੁੰਦੇ ਤਾਂ ਫਿਰ ਸਰਕਾਰਾਂ ਇਹੀ ਕੰਮ ਕਰਦੀਆਂ, ਫਿਰ ਬਾਦਲ ਵਾਲੇ ਕਦੇ ਨਾ ਜਾਂਦੇ, ਉਹਨਾਂ ਦੀ ਸਰਕਾਰ ਰਹਿੰਦੀ। ਮੇਰੀ ਰਾਏ ਹੈ ਸਮੇਂ ਦੀਆਂ ਸਰਕਾਰਾਂ ਨੂੰ ਕਿ ਬਦਲਾਖੋਰੀ ਦੀ ਭਾਵਨਾ ਛੱਡ ਕੇ ਪੋਜ਼ਿਟਿਵ ਤਰੀਕੇ ਨਾਲ ਪੰਜਾਬ ਨੂੰ ਅੱਗੇ ਕਿਵੇਂ ਲੈ ਕੇ ਜਾਣਾ ਹੈ, ਇਹਦੇ ਤੇ ਪੰਜਾਬ ਸਰਕਾਰ ਨੂੰ ਗੌਰ ਫਰਮਾਉਣਾ ਚਾਹੀਦਾ।